ਮੈਨੂੰ ਛੇਤੀ ਮਿਲ ਜੇ ਪੁੱਤ ਮੇਰਾ।
ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਧੁੰਦਾਂ ਦੇ ਵਸਨੀਕਾਂ ਦੇ ਵਿੱਚ ਉਸ ਵੇਲੇ ਸੋਗ ਦੀ ਲਹਿਰ ਦੌੜ ਗਈ, ਜਦੋਂ ਇਸ ਪਿੰਡ ਦੇ 30 ਸਾਲਾ ਨੌਜਵਾਨ Ajmer Singh ਦੀ Dubai ਦੇ ਜਬਲ ਅਲੀ ਸ਼ਹਿਰ ਦੀ ਕਲਬਦ ਕੰਪਨੀ ਦੇ ਵਿੱਚ ਕੰਮ ਕਰਦੇ ਦੀ 15 ਅਗਸਤ ਨੂੰ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਮੌਤ ਹੋ ਗਈ। ਮ੍ਰਿਤਕ Ajmer Singh ਪੁੱਤਰ ਗੁਰਬਚਨ ਸਿੰਘ Dubai ਵਿਖੇ ਕਰੀਬ 3 ਸਾਲਾਂ ਤੋਂ ਕੰਮ ਕਰ ਰਿਹਾ ਸੀ। ਮ੍ਰਿਤਕ ਆਪਣੇ ਪਿੱਛੇ ਆਪਣੀ ਪਤਨੀ ਰਾਜਵਿੰਦਰ ਕੌਰ ਤੇ 3 ਸਾਲ ਦੀ ਬੱਚੀ ਚਨਾਤ ਕੌਰ ਤੇ ਬਜ਼ੁਰਗ ਮਾਤਾ-ਪਿਤਾ ਛੱਡ ਗਿਆ। Ajmer Singh ਦੀ ਬੇਵਕਤੀ ਮੌਤ ਦੇ ਪਰਿਵਾਰ ਅਤੇ ਪਿੰਡ ਵਾਸੀ ਡੂੰਘੇ ਸਦਮੇ ਵਿੱਚ ਨੇ ਤੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਮੈਨੂੰ ਛੇਤੀ ਮਿਲ ਜੇ ਪੁੱਤ ਮੇਰਾ। ਮੈਂ ਸਰਕਾਰ ਗਾੜੀ ਅਪੀਲ ਕਰਦੀ ਹਾਂ, ਮੀਡੀਆ ਗਾੜੀ, ਮੇਰਾ ਪੁੱਤ ਮੈਨੂੰ ਛੇਤੀ ਦੇ ਦੇਣਾ। ਤਕਲੀਫ ਨਹੀਂ ਆਉਣ ਜਾਂਦਾ।
ਬਾਬਾ ਜੀ, ਕਿੰਨਾ ਚਿਰ ਹੋ ਗਿਆ ਇਹਨੂੰ ਬਾਹਰ ਗਏ ਨੂੰ?
ਉਹਨਾਂ ਨੂੰ 2.5 ਸਾਲ ਹੋ ਗਏ।
ਠੀਕ ਆ, ਤੇ ਕਿੰਨੇ ਬੱਚੇ ਕਿੰਨੇ ਇਹਦੇ?
ਇੱਕੋ ਕੁੜੀਆ ਆ 2.5-3 ਸਾਲਾਂ ਦੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਜਦੋਂ ਇਹਦਾ ਐਕਸੀਡੈਂਟ ਹੋਇਆ?
ਸਾਨੂੰ ਵੀਰ ਜੀ, ਮੈਂ ਆਈ ਗੁਰਦੁਆਰਿਓਂ ਆਈ, ਆਣ ਕੇ ਮੈਂ ਬਾਕੀ ਧੋਤੀ ਆ। ਮੈਨੂੰ ਕਿਸੇ ਇੱਥੇ ਸਾਡੇ ਲਾਗੇ ਮੁੰਡਾ, ਉਹਨੇ ਦੱਸਿਆ ਹੈ ਆਣ ਕੇ ਵੀ ਇਸ ਤਰ੍ਹਾਂ ਉਹਦਾ ਐਕਸੀਡੈਂਟ ਹੋ ਗਿਆ ਆ।
ਹਾਂਜੀ।
ਮੈਂ ਸੱਚ ਨਹੀਂ ਮੰਨਦੀ। ਮੁੜ ਕੇ ਭੈਣ ਮੇਰੀ ਨੂੰ ਫੋਨ ਆਇਆ ਵਾ, ਉਹਨੇ ਸਾਨੂੰ ਦੱਸਿਆ। ਸਾਨੂੰ ਸਿੱਧਾ ਸਾਨੂੰ ਫੋਨ ਨਹੀਂ ਆਇਆ ਕੋਈ ਵੀ ਜਾਂ ਵੀ ਡੈਥ ਹੋ ਗਈ ਹੈ। ਹਾਂਜੀ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਗਾੜੀ ਇਹੋ ਮੰਗ ਕਰਦੇ ਹਾਂ ਕਿ ਮੇਰੇ ਵੀਰ ਦੀ ਮੈਨੂੰ ਡੈੱਡ ਬੋਡੀ ਮਿਲ ਜਾਵੇ।
ਇਹ ਇੱਕ ਬਹੁਤ ਹੀ ਸ਼ਰੀਫ ਪਰਿਵਾਰ ਤੇ ਚੰਗੇ ਖਾਨਦਾਨੀ ਹੈਗੇ ਆ। ਇਹਦਾ Ajmer Singh ਦਾ ਡੈਡੀ ਫੌਜ 'ਚ ਭਰਤੀ ਸੀਗਾ, ਉੱਥੇ ਉਹਦੀ ਡੈਥ ਹੋਈ, ਉੱਥੇ ਸ਼ਹੀਦ ਹੋਇਆ ਫੌਜ 'ਚ ਹੀ। ਇਹ ਛੋਟੇ ਛੋਟੇ ਬੱਚੇ ਸੀ ਜਦੋਂ ਤੋਂ ਇਹਨਾਂ ਦੇ ਇੱਕ ਚਾਚੇ ਨੇ ਇਹਨਾਂ ਦਾ ਪਾਲਣ ਪੋਸ਼ਣ ਨਾਲ ਮੰਮੀ ਦੇ ਰਲ ਕੇ ਇਹਨਾਂ ਦੋਵਾਂ ਨੇ ਇਹਦਾ ਪਾਲਣ ਪੋਸ਼ਣ ਕੀਤਾ ਦੋਵਾਂ ਦਾ। ਛੋਟੇ ਛੋਟੇ ਬੱਚੇ ਸੀ, ਇਹਨਾਂ ਜਵਾਨ ਕੀਤੇ ਆ ਤੇ ਸਾਰੀ ਮਿਹਨਤ ਮਜ਼ਦੂਰੀ ਕਰਕੇ ਪਾਲ ਕੇ ਇਹ ਬੱਚਾ ਜਿਹੜਾ ਵਾ, ਇਹ ਪਹਿਲਾਂ ਵੀ Dubai 'ਚ ਭੇਜਿਆ, ਇੱਥੇ ਕੋਈ ਨੌਕਰੀ ਨਹੀਂ ਮਿਲੀ, ਬੇਰੁਜ਼ਗਾਰੀ ਸੀ, ਜ਼ਮੀਨ ਘੱਟ ਸੀ, ਇਸ ਕਰਕੇ ਇਹਨੂੰ ਪਹਿਲਾਂ Dubai 1.5 ਸਾਲ ਆ ਕੇ ਆ, ਹੁਣ 2.5 ਕੁ ਸਾਲ ਹੋ ਗਏ ਆ। ਤੇ ਦੱਸਣ ਮੁਤਾਬਕ ਆ ਜਿਹੜਾ ਟੈਲੀਫੋਨ ਆਇਆ ਵੀ ਇਹ ਆਪਦੀ ਡਿਊਟੀ ਖਤਮ ਕਰਕੇ ਆਪਣੇ ਰਿਹਾਇਸ਼ੀ ਕਮਰੇ ਨੂੰ ਜਾ ਰਿਹਾ ਸੀਗਾ, ਅਗਲਾ ਟਾਇਰ ਫਟਿਆ ਵਾ, ਫਟ ਕੇ ਤੇ ਇੱਕ ਡਿਵਾਈਡਰ ਦੇ ਨਾਲ ਵੱਜ ਕੇ ਤੇ ਇਹਦੀ ਮੌਤ ਹੋ ਗਈ ਆ। ਤੇ ਉਹ ਤੋਂ ਪਤਾ ਲੱਗਾ ਵੀ ਸਾਨੂੰ ਵੀ ਇਹਦੀ ਡੈਥ ਜਿਹੜੀ ਉਹ ਬਾਹਰ ਹੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਇੱਕ ਤੇ ਮਾਂ ਪਿਓ ਨੂੰ ਡੈੱਡ ਬੋਡੀ ਜਿਹੜੀ ਆ ਉਹ ਭੇਜੀ ਜਾਵੇ, ਕਿਉਂਕਿ ਬੱਚਾ ਆਪਦੇ ਹੱਥੀਂ ਆ ਕੇ ਉਹਦਾ ਅੰਤਮ ਰਸਮਾਂ ਜਿਹੜੀਆਂ ਪੂਰੀਆਂ ਕਰ ਸਕਣ।
ਕੀ ਮੰਗ ਕਰਦੇ ਜੀ?
ਤੇ ਇੱਕ ਇਹਨਾਂ ਦੀ ਕੋਈ ਫਾਈਨੈਂਸ਼ੀਅਲ ਤੌਰ 'ਤੇ ਵੀ ਸਰਕਾਰ ਕੋਈ ਨਾ ਕੋਈ ਇਹਨਾਂ ਦੀ ਮਦਦ ਕਰੇ, ਕਿਉਂਕਿ ਗਰੀਬ ਪਰਿਵਾਰ ਦਾ ਇੱਕ ਫੌਜੀ ਫੌਜ ਦੇ ਵਿੱਚ ਰਹਿੰਦਾ ਹੋਇਆ ਡੈਡੀ ਇਹਦਾ ਜਿਹੜਾ ਉਹ ਸੇਵਾ ਕਰਦੇ ਸ਼ਹੀਦ ਹੋਇਆ। ਮੈਂ ਇਹ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ।
ਕੀ ਗੱਲਬਾਤ ਹੋਈ?
ਗੱਲਬਾਤ ਵੀ ਇਹ ਬੇਰੁਜ਼ਗਾਰੀ ਦਾ ਕਰਕੇ ਗਿਆ ਅੱਜ ਤੋਂ 2.5 ਸਾਲ ਪਹਿਲਾਂ।
ਕਿੱਥੇ ਗਿਆ ਇਹ?
Dubai ਗਿਆ ਸੀ।
ਅੱਛਾ ਜੀ।
ਤੇ ਉੱਥੇ ਇਹਨਾਂ ਦੀ ਡੈਥ ਹੋ ਗਈ, ਐਕਸੀਡੈਂਟ ਹੋ ਗਿਆ।
ਉਹਦਾ ਕਰਕੇ ਅਸੀਂ ਹੁਣ ਪ੍ਰਸ਼ਾਸਨ ਕੋਲ ਮੰਗ ਕਰ ਰਹੇ ਹਾਂ ਵੀ ਸਾਡੀ ਲਾਸ਼ ਬੱਚੇ ਦੀ ਇੱਧਰ ਪਹੁੰਚਾਈ ਜਾਵੇ। ਅਤੇ ਹੋਰ ਇਹ ਛੋਟੇ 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 ਬੱਚੇ ਸੀ, ਉਹਨਾਂ ਦਾ ਡੈਡੀ ਦੀ ਡੈਥ ਹੋ ਗਈ ਫੌਜ ਦੇ ਵਿੱਚ ਹੀ। ਦੋ ਲੜਕੇ ਲੜਕੇ ਸੀ, ਇੱਕ 4 ਸਾਲ ਦਾ ਹੋਵੇ, ਇੱਕ 5 ਸਾਲ ਦਾ ਸੀ।
ਤੁਸੀਂ ਕੀ ਲੱਗਦੇ Ajmer Singh ਦੇ?
ਮੈਂ ਜੀ ਚਾਚਾ ਜੀ ਲੱਗਦੇ ਜੀ ਅਸੀਂ।
ਅੱਛਾ ਜੀ।
ਹਾਂਜੀ, ਅਸੀਂ ਉਹਨਾਂ ਦੇ ਬੱਚਿਆਂ ਦੀ ਦੇਖਭਾਲ ਕਰਦੇ ਰਹੇ। ਹੁਣ ਬੇਰੁਜ਼ਗਾਰੀ ਦਾ ਕਰਕੇ ਬਾਹਰ ਘਲਾਏ ਸੀ, ਇੱਕ ਸਿੰਗਾਪੁਰ ਵਾ, ਇਹਨੂੰ 2.5 ਸਾਲ ਹੋ ਗਏ ਗਏ ਨੂੰ, ਅਤੇ ਇਹਨਾਂ ਨਾਲ ਆਹ ਹਾਦਸਾ ਵਾਪਰ ਗਿਆ ਜੀ। ਸਾਡੀ ਤਾਂ ਇਹੋ ਬੇਨਤੀ ਆ ਵੀ ਇਹਦੀ ਲਾਸ਼ ਜਿਹੜੀ ਹੈ ਇਹ ਵਾਪਸ ਪੰਜਾਬ ਪਹੁੰਚਾਈ ਜਾਵੇ। ਔਰ ਉਹਦੀ ਮਾਤਾ ਵੀ ਬਹੁਤ ਮਿਹਨਤ ਕੀਤੀ, ਬਾਹਰ ਵੀ ਗਏ। ਇੱਕ ਉਸਦੀ ਪਤਨੀ ਗਾੜੇ 3 ਸਾਲ ਦਾ ਬੇਟੀ ਇੱਕੋ ਹੀ ਆ ਬਸ।
Ajmer Singh ਦੇ ਕਿੰਨੇ ਬੱਚੇ?
Ajmer Singh ਦੀ ਇੱਕੋ ਬੇਟੀ ਹੈ 3 ਸਾਲ ਦੀ ਜੀ। ਹਾਂ, ਘਰ ਵਾਲੀ ਦਾ ਰਾਜਵਿੰਦਰ ਕੌਰ ਨਾਮ ਆ, ਲੜਕੀ ਦਾ ਨਾਂ ਕਾਇਨਾਤ ਕੌਰ ਵਾ। ਹਾਂਜੀ।